Sarbjit sangrurvi ਦੀ ਕਵਿਤਾ। ਇੱਕ ਸਰਤਾਜ ਸ਼ਹੀਦਾਂ ਦੇ, ਇੱਕ ਨੇ ਹਿੰਦ ਦੀ ਚਾਦਰ। ਇੱਕ ਸਰਤਾਜ ਸ਼ਹੀਦਾਂ ਦੇ, ਇੱਕ ਨੇ ਹਿੰਦ ਦੀ ਚਾਦਰ। ਇੱਕ ਸ਼੍ਰੀ ਅਰਜਨ ਦੇਵ ਗੁਰੂ, ਇੱਕ ਸ਼੍ਰੀ ਅਰਜਨ ਦੇਵ ਗੁਰੂ, ਇੱਕ ਨੇ ਸ਼੍ਰੀ ਗੁਰੂ ਤੇਗ ਬਹਾਦਰ। ਇੱਕ ਸਰਤਾਜ ਸ਼ਹੀਦਾਂ ਦੇ, ਇੱਕ ਨੇ ਹਿੰਦ ਦੀ ਚਾਦਰ। ਤੱਤੀ ਤਵੀ ਤੱਤਿਆਂ ਬਹਾਇਆ ਸੀ, ਤੱਤੀ ਤਵੀ ਤੱਤਿਆਂ ਬਹਾਇਆ ਸੀ। ਤੱਤਾ ਰੇਤਾ ਸੀਸ ਉੱਤੇ ਪਾਇਆ ਸੀ, ਤੱਤਾ ਰੇਤਾ ਸੀਸ ਉੱਤੇ ਪਾਇਆ ਸੀ। ਤੇਰਾ ਭਾਣਾ ਮੀਠਾ ਲਾਗੇ, ਤੇਰਾ ਭਾਣਾ ਮੀਠਾ ਲਾਗੇ, ਮੀਠਾ ਲਾਗੇ। ਪੰਚਮ ਪਾਤਸ਼ਾਹ ਫਰਮਾਇਆ ਸੀ, ਪੰਚਮ ਪਾਤਸ਼ਾਹ ਫਰਮਾਇਆ ਸੀ। ਰਹੇ ਰਜ਼ਾ ਵਿੱਚ ਰਾਜੀ, ਰਹੇ ਰਜ਼ਾ ਵਿੱਚ ਰਾਜੀ, ਜਿਕਣ ਰੱਖਿਆ ਕਾਦਰ। ਇੱਕ ਸਰਤਾਜ ਸ਼ਹੀਦਾਂ ਦੇ, ਇੱਕ ਨੇ ਹਿੰਦ ਦੀ ਚਾਦਰ, ਇੱਕ ਨੇ ਹਿੰਦ ਦੀ ਚਾਦਰ।